Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅੰਮ੍ਰਿਤਸਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਇਸ ਹਾਦਸੇ ਦੇ ਵਿੱਚ ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਜੋ ਖਬਰ ਸਾਹਮਣੇ ਆਈ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ, ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਇੱਕ ਅਠਾਰਾਂ ਟਾਇਰੀ ਟਰਾਲਾ, ਜੋ ਕਿ ਲੋਹੇ ਦੇ ਗਾਡਰਾਂ ਦੇ ਨਾਲ ਲੱਦਿਆ ਹੋਇਆ ਸੀ, ਜਾ ਰਿਹਾ ਸੀ। ਇਸ ਦੇ ਪਿੱਛੇ ਪਿੱਛੇ ਇੱਕ ਮੋਟਰਸਾਈਕਲ ਸਵਾਰ, ਜਿਸ ਦੇ ਉੱਤੇ ਤਿੰਨ ਜਣੇ ਸਵਾਰ ਸੀ, ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਸੀਗੀ, ਤੇ ਉਹ ਪਿੱਛੇ ਪਿੱਛੇ ਟਰਾਲੇ ਦੇ ਜਾ ਰਹੇ ਸੀ। ਅਚਾਨਕ ਟਰਾਲੇ ਵੱਲੋਂ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਜਿਸ ਦੇ ਥੱਲੇ ਆਉਣ ਦੇ ਨਾਲ ਤਿੰਨ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਭਿਆਨਕ ਸੜਕ ਹਾਦਸਾ, ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਦਿਲ ਨੂੰ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ। ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਉਸ ਜਗ੍ਹਾ ਤੋਂ ਮੇਅਰ ਵੀ ਲੰਘ ਰਿਹਾ ਸੀ, ਜਿਸ ਦੇ ਵੱਲੋਂ ਮੌਕੇ ਤੇ ਆਪਣਾ ਕਾਫਿਲਾ ਰੋਕ ਕੇ ਜੋ ਜ਼ਖਮੀ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਸਮੇਂ ਤੱਕ ਤਿੰਨ ਜਣਿਆਂ ਦੀ ਜਾਨ ਜਾ ਚੁੱਕੀ ਸੀ। ਤਾਂ ਅੰਮ੍ਰਿਤਸਰ ਦੇ ਵਿੱਚ ਜੋ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਾਂਚ ਅਧਿਕਾਰੀ ਨੇ ਦੱਸਿਆ ਕਿ ਅਠਾਰਾਂ ਟਾਇਰਾਂ ਵਾਲਾ ਟਰਾਲਾ ਮਾਹਲਾ ਤੋਂ ਅਜਨਾਲਾ ਵੱਲ ਜਾ ਰਿਹਾ ਸੀ। ਇਸ ਵਿੱਚ ਲੋਹੇ ਦੇ ਗਾਡਰ ਲੱਦੇ ਹੋਏ ਸਨ। ਬਾਈਕ ਸਵਾਰ ਟਰਾਲੇ ਦੇ ਪਿੱਛੇ ਪਿੱਛੇ ਆ ਰਹੇ ਸਨ। ਅਚਾਨਕ ਟਰਾਲੇ ਨੇ ਬ੍ਰੇਕ ਮਾਰ ਦਿੱਤੀ। ਪਿੱਛੇ ਤੋਂ ਆ ਰਹੀ ਬਾਈਕ ਸਵਾਰ ਉਸ ਨਾਲ ਟਕਰਾ ਗਏ ਤੇ ਇਸ ਹਾਦਸੇ ਦੇ ਵਿੱਚ ਬਾਈਕ ਸਵਾਰ ਮਾਂ ਪੁੱਤ ਤੇ ਇੱਕ ਹੋਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਜਾਂਚ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਵੀ ਜੋ ਗੱਲ ਕਹੀ ਜਾ ਰਹੀ ਹੈ। ਉੱਥੇ ਪੁਲਿਸ ਦੇ ਵੱਲੋਂ ਟਰਾਲਾ ਚਾਲਕ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਟਰਾਲਾ ਜੋ ਹੈ ਜਾ ਰਿਹਾ ਸੀ, ਉਸ ਦੇ ਵਿੱਚ ਲੋਹੇ ਦੇ ਗਾਡਰ ਜੋ ਲੱਦੇ ਹੋਏ ਸਨ। ਅਚਾਨਕ ਉਸ ਦੇ ਵੱਲੋਂ ਬ੍ਰੇਕ ਮਾਰ ਦਿੱਤੀ ਗਈ, ਜਿਸ ਦੇ ਸ਼ਿਕਾਰ ਮਾਂ ਪੁੱਤ ਤੇ ਇੱਕ ਉਹਨਾਂ ਦਾ ਜੋ ਲੜਕੇ ਦਾ ਦੋਸਤ ਹੈ ਉਹ ਸ਼ਿਕਾਰ ਹੋ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅੰਮ੍ਰਿਤਸਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਇਸ ਹਾਦਸੇ ਦੇ ਵਿੱਚ ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਜੋ ਖਬਰ ਸਾਹਮਣੇ ਆਈ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ, ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਇੱਕ ਅਠਾਰਾਂ ਟਾਇਰੀ ਟਰਾਲਾ, ਜੋ ਕਿ ਲੋਹੇ ਦੇ ਗਾਡਰਾਂ ਦੇ ਨਾਲ ਲੱਦਿਆ ਹੋਇਆ ਸੀ, ਜਾ ਰਿਹਾ ਸੀ। ਇਸ ਦੇ ਪਿੱਛੇ ਪਿੱਛੇ ਇੱਕ ਮੋਟਰਸਾਈਕਲ ਸਵਾਰ, ਜਿਸ ਦੇ ਉੱਤੇ ਤਿੰਨ ਜਣੇ ਸਵਾਰ ਸੀ, ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਸੀਗੀ, ਤੇ ਉਹ ਪਿੱਛੇ ਪਿੱਛੇ ਟਰਾਲੇ ਦੇ ਜਾ ਰਹੇ ਸੀ। ਅਚਾਨਕ ਟਰਾਲੇ ਵੱਲੋਂ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਜਿਸ ਦੇ ਥੱਲੇ ਆਉਣ ਦੇ ਨਾਲ ਤਿੰਨ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਭਿਆਨਕ ਸੜਕ ਹਾਦਸਾ, ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਦਿਲ ਨੂੰ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ। ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਉਸ ਜਗ੍ਹਾ ਤੋਂ ਮੇਅਰ ਵੀ ਲੰਘ ਰਿਹਾ ਸੀ, ਜਿਸ ਦੇ ਵੱਲੋਂ ਮੌਕੇ ਤੇ ਆਪਣਾ ਕਾਫਿਲਾ ਰੋਕ ਕੇ ਜੋ ਜ਼ਖਮੀ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਸਮੇਂ ਤੱਕ ਤਿੰਨ ਜਣਿਆਂ ਦੀ ਜਾਨ ਜਾ ਚੁੱਕੀ ਸੀ। ਤਾਂ ਅੰਮ੍ਰਿਤਸਰ ਦੇ ਵਿੱਚ ਜੋ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਾਂਚ ਅਧਿਕਾਰੀ ਨੇ ਦੱਸਿਆ ਕਿ ਅਠਾਰਾਂ ਟਾਇਰਾਂ ਵਾਲਾ ਟਰਾਲਾ ਮਾਹਲਾ ਤੋਂ ਅਜਨਾਲਾ ਵੱਲ ਜਾ ਰਿਹਾ ਸੀ। ਇਸ ਵਿੱਚ ਲੋਹੇ ਦੇ ਗਾਡਰ ਲੱਦੇ ਹੋਏ ਸਨ। ਬਾਈਕ ਸਵਾਰ ਟਰਾਲੇ ਦੇ ਪਿੱਛੇ ਪਿੱਛੇ ਆ ਰਹੇ ਸਨ। ਅਚਾਨਕ ਟਰਾਲੇ ਨੇ ਬ੍ਰੇਕ ਮਾਰ ਦਿੱਤੀ। ਪਿੱਛੇ ਤੋਂ ਆ ਰਹੀ ਬਾਈਕ ਸਵਾਰ ਉਸ ਨਾਲ ਟਕਰਾ ਗਏ ਤੇ ਇਸ ਹਾਦਸੇ ਦੇ ਵਿੱਚ ਬਾਈਕ ਸਵਾਰ ਮਾਂ ਪੁੱਤ ਤੇ ਇੱਕ ਹੋਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਜਾਂਚ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਵੀ ਜੋ ਗੱਲ ਕਹੀ ਜਾ ਰਹੀ ਹੈ। ਉੱਥੇ ਪੁਲਿਸ ਦੇ ਵੱਲੋਂ ਟਰਾਲਾ ਚਾਲਕ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਟਰਾਲਾ ਜੋ ਹੈ ਜਾ ਰਿਹਾ ਸੀ, ਉਸ ਦੇ ਵਿੱਚ ਲੋਹੇ ਦੇ ਗਾਡਰ ਜੋ ਲੱਦੇ ਹੋਏ ਸਨ। ਅਚਾਨਕ ਉਸ ਦੇ ਵੱਲੋਂ ਬ੍ਰੇਕ ਮਾਰ ਦਿੱਤੀ ਗਈ, ਜਿਸ ਦੇ ਸ਼ਿਕਾਰ ਮਾਂ ਪੁੱਤ ਤੇ ਇੱਕ ਉਹਨਾਂ ਦਾ ਜੋ ਲੜਕੇ ਦਾ ਦੋਸਤ ਹੈ ਉਹ ਸ਼ਿਕਾਰ ਹੋ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅੰਮ੍ਰਿਤਸਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਇਸ ਹਾਦਸੇ ਦੇ ਵਿੱਚ ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਜੋ ਖਬਰ ਸਾਹਮਣੇ ਆਈ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ, ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਇੱਕ ਅਠਾਰਾਂ ਟਾਇਰੀ ਟਰਾਲਾ ਜੋ ਕਿ ਲੋਹੇ ਦੇ ਗਾਡਰਾਂ ਦੇ ਨਾਲ ਲੱਦਿਆ ਹੋਇਆ ਸੀ ਜਾ ਰਿਹਾ ਸੀ। ਇਸ ਦੇ ਪਿੱਛੇ ਪਿੱਛੇ ਇੱਕ ਮੋਟਰਸਾਈਕਲ ਸਵਾਰ, ਜਿਸ ਦੇ ਉੱਤੇ ਤਿੰਨ ਜਣੇ ਸਵਾਰ ਸੀ, ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਸੀਗੀ, ਤੇ ਉਹ ਪਿੱਛੇ ਪਿੱਛੇ ਟਰਾਲੇ ਦੇ ਜਾ ਰਹੇ ਸੀ। ਅਚਾਨਕ ਟਰਾਲੇ ਵੱਲੋਂ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਜਿਸ ਦੇ ਥੱਲੇ ਆਉਣ ਦੇ ਨਾਲ ਤਿੰਨ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਭਿਆਨਕ ਸੜਕ ਹਾਦਸਾ, ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਦਿਲ ਨੂੰ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ। ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਉਸ ਜਗ੍ਹਾ ਤੋਂ ਮੇਅਰ ਵੀ ਲੰਘ ਰਿਹਾ ਸੀ, ਜਿਸ ਦੇ ਵੱਲੋਂ ਮੌਕੇ ਤੇ ਆਪਣਾ ਕਾਫਲਾ ਰੋਕ ਕੇ ਜੋ ਜ਼ਖਮੀ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਸਮੇਂ ਤੱਕ ਤਿੰਨ ਜਣਿਆਂ ਦੀ ਜਾਨ ਜਾ ਚੁੱਕੀ ਸੀ। ਤਾਂ ਅੰਮ੍ਰਿਤਸਰ ਦੇ ਵਿੱਚ ਜੋ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਾਂਚ ਅਧਿਕਾਰੀ ਨੇ ਦੱਸਿਆ ਕਿ ਅਠਾਰਾਂ ਟਾਇਰਾਂ ਵਾਲਾ ਟਰਾਲਾ ਮਾਹਲਾ ਤੋਂ ਅਜਨਾਲਾ ਵੱਲ ਜਾ ਰਿਹਾ ਸੀ। ਇਸ ਵਿੱਚ ਲੋਹੇ ਦੇ ਗਾਡਰ ਲੱਦੇ ਹੋਏ ਸਨ। ਬਾਈਕ ਸਵਾਰ ਟਰਾਲੇ ਦੇ ਪਿੱਛੇ ਪਿੱਛੇ ਆ ਰਹੇ ਸਨ। ਅਚਾਨਕ ਟਰਾਲੇ ਨੇ ਬ੍ਰੇਕ ਮਾਰ ਦਿੱਤੀ। ਪਿੱਛੇ ਤੋਂ ਆ ਰਹੀ ਬਾਈਕ ਸਵਾਰ ਉਸ ਨਾਲ ਟਕਰਾ ਗਏ ਤੇ ਇਸ ਹਾਦਸੇ ਦੇ ਵਿੱਚ ਬਾਈਕ ਸਵਾਰ ਮਾਂ ਪੁੱਤ ਤੇ ਇੱਕ ਹੋਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਜਾਂਚ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਵੀ ਜੋ ਗੱਲ ਕਹੀ ਜਾ ਰਹੀ ਹੈ। ਉੱਥੇ ਪੁਲਿਸ ਦੇ ਵੱਲੋਂ ਟਰਾਲਾ ਚਾਲਕ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਟਰਾਲਾ ਜੋ ਹੈ ਜਾ ਰਿਹਾ ਸੀ, ਉਸ ਦੇ ਵਿੱਚ ਲੋਹੇ ਦੇ ਗਾਡਰ ਜੋ ਲੱਦੇ ਹੋਏ ਸਨ। ਅਚਾਨਕ ਉਸ ਦੇ ਵੱਲੋਂ ਬ੍ਰੇਕ ਮਾਰ ਦਿੱਤੀ ਗਈ, ਜਿਸ ਦੇ ਸ਼ਿਕਾਰ ਮਾਂ ਪੁੱਤ ਤੇ ਇੱਕ ਉਹਨਾਂ ਦਾ ਜੋ ਲੜਕੇ ਦਾ ਦੋਸਤ ਹੈ ਉਹ ਸ਼ਿਕਾਰ ਹੋ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅੰਮ੍ਰਿਤਸਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਇਸ ਹਾਦਸੇ ਦੇ ਵਿੱਚ ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਜੋ ਖਬਰ ਸਾਹਮਣੇ ਆਈ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ, ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਇੱਕ ਅਠਾਰਾਂ ਟਾਇਰੀ ਟਰਾਲਾ, ਜੋ ਕਿ ਲੋਹੇ ਦੇ ਗਾਡਰਾਂ ਦੇ ਨਾਲ ਲੱਦਿਆ ਹੋਇਆ ਸੀ, ਜਾ ਰਿਹਾ ਸੀ। ਇਸ ਦੇ ਪਿੱਛੇ ਪਿੱਛੇ ਇੱਕ ਮੋਟਰਸਾਈਕਲ ਸਵਾਰ, ਜਿਸ ਦੇ ਉੱਤੇ ਤਿੰਨ ਜਣੇ ਸਵਾਰ ਸੀ, ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਸੀਗੀ, ਤੇ ਉਹ ਪਿੱਛੇ ਪਿੱਛੇ ਟਰਾਲੇ ਦੇ ਜਾ ਰਹੇ ਸੀ। ਅਚਾਨਕ ਟਰਾਲੇ ਵੱਲੋਂ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਜਿਸ ਦੇ ਥੱਲੇ ਆਉਣ ਦੇ ਨਾਲ ਤਿੰਨ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਭਿਆਨਕ ਸੜਕ ਹਾਦਸਾ, ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਦਿਲ ਨੂੰ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ। ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਉਸ ਜਗ੍ਹਾ ਤੋਂ ਮੇਅਰ ਵੀ ਲੰਘ ਰਿਹਾ ਸੀ, ਜਿਸ ਦੇ ਵੱਲੋਂ ਮੌਕੇ ਤੇ ਆਪਣਾ ਕਾਫਲਾ ਰੋਕ ਕੇ ਜੋ ਜ਼ਖਮੀ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਸਮੇਂ ਤੱਕ ਤਿੰਨ ਜਣਿਆਂ ਦੀ ਜਾਨ ਜਾ ਚੁੱਕੀ ਸੀ। ਤਾਂ ਅੰਮ੍ਰਿਤਸਰ ਦੇ ਵਿੱਚ ਜੋ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਾਂਚ ਅਧਿਕਾਰੀ ਨੇ ਦੱਸਿਆ ਕਿ ਅਠਾਰਾਂ ਟਾਇਰਾਂ ਵਾਲਾ ਟਰਾਲਾ ਮਾਹਲਾ ਤੋਂ ਅਜਨਾਲਾ ਵੱਲ ਜਾ ਰਿਹਾ ਸੀ। ਇਸ ਵਿੱਚ ਲੋਹੇ ਦੇ ਗਾਡਰ ਲੱਦੇ ਹੋਏ ਸਨ। ਬਾਈਕ ਸਵਾਰ ਟਰਾਲੇ ਦੇ ਪਿੱਛੇ ਪਿੱਛੇ ਆ ਰਹੇ ਸਨ। ਅਚਾਨਕ ਟਰਾਲੇ ਨੇ ਬ੍ਰੇਕ ਮਾਰ ਦਿੱਤੀ। ਪਿੱਛੇ ਤੋਂ ਆ ਰਹੀ ਬਾਈਕ ਸਵਾਰ ਉਸ ਨਾਲ ਟਕਰਾ ਗਏ ਤੇ ਇਸ ਹਾਦਸੇ ਦੇ ਵਿੱਚ ਬਾਈਕ ਸਵਾਰ ਮਾਂ ਪੁੱਤ ਤੇ ਇੱਕ ਹੋਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਜਾਂਚ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਵੀ ਜੋ ਗੱਲ ਕਹੀ ਜਾ ਰਹੀ ਹੈ। ਉੱਥੇ ਪੁਲਿਸ ਦੇ ਵੱਲੋਂ ਟਰਾਲਾ ਚਾਲਕ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਟਰਾਲਾ ਜੋ ਹੈ ਜਾ ਰਿਹਾ ਸੀ, ਉਸ ਦੇ ਵਿੱਚ ਲੋਹੇ ਦੇ ਗਾਡਰ ਜੋ ਲੱਦੇ ਹੋਏ ਸਨ। ਅਚਾਨਕ ਉਸ ਦੇ ਵੱਲੋਂ ਬ੍ਰੇਕ ਮਾਰ ਦਿੱਤੀ ਗਈ, ਜਿਸ ਦੇ ਸ਼ਿਕਾਰ ਮਾਂ ਪੁੱਤ ਤੇ ਇੱਕ ਉਹਨਾਂ ਦਾ ਜੋ ਲੜਕੇ ਦਾ ਦੋਸਤ ਹੈ ਉਹ ਸ਼ਿਕਾਰ ਹੋ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਅੰਮ੍ਰਿਤਸਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਇਸ ਹਾਦਸੇ ਦੇ ਵਿੱਚ ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਜੋ ਖਬਰ ਸਾਹਮਣੇ ਆਈ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ, ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਇੱਕ ਅਠਾਰਾਂ ਟਾਇਰੀ ਟਰਾਲਾ, ਜੋ ਕਿ ਲੋਹੇ ਦੇ ਗਾਡਰਾਂ ਦੇ ਨਾਲ ਲੱਦਿਆ ਹੋਇਆ ਸੀ, ਜਾ ਰਿਹਾ ਸੀ। ਇਸ ਦੇ ਪਿੱਛੇ ਪਿੱਛੇ ਇੱਕ ਮੋਟਰਸਾਈਕਲ ਸਵਾਰ, ਜਿਸ ਦੇ ਉੱਤੇ ਤਿੰਨ ਜਣੇ ਸਵਾਰ ਸੀ, ਦੋ ਦੋਸਤ ਤੇ ਇੱਕ ਦੋਸਤ ਦੀ ਮਾਂ ਸੀਗੀ, ਤੇ ਉਹ ਪਿੱਛੇ ਪਿੱਛੇ ਟਰਾਲੇ ਦੇ ਜਾ ਰਹੇ ਸੀ। ਅਚਾਨਕ ਟਰਾਲੇ ਵੱਲੋਂ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਜਿਸ ਦੇ ਥੱਲੇ ਆਉਣ ਦੇ ਨਾਲ ਤਿੰਨ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਭਿਆਨਕ ਸੜਕ ਹਾਦਸਾ, ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਦਿਲ ਨੂੰ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ। ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਉਸ ਜਗ੍ਹਾ ਤੋਂ ਮੇਅਰ ਵੀ ਲੰਘ ਰਿਹਾ ਸੀ, ਜਿਸ ਦੇ ਵੱਲੋਂ ਮੌਕੇ ਤੇ ਆਪਣਾ ਕਾਫਲਾ ਰੋਕ ਕੇ ਜੋ ਜ਼ਖਮੀ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਸਮੇਂ ਤੱਕ ਤਿੰਨ ਜਣਿਆਂ ਦੀ ਜਾਨ ਜਾ ਚੁੱਕੀ ਸੀ। ਤਾਂ ਅੰਮ੍ਰਿਤਸਰ ਦੇ ਵਿੱਚ ਜੋ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਾਂਚ ਅਧਿਕਾਰੀ ਨੇ ਦੱਸਿਆ ਕਿ ਅਠਾਰਾਂ ਟਾਇਰਾਂ ਵਾਲਾ ਟਰਾਲਾ ਮਾਹਲਾ ਤੋਂ ਅਜਨਾਲਾ ਵੱਲ ਜਾ ਰਿਹਾ ਸੀ। ਇਸ ਵਿੱਚ ਲੋਹੇ ਦੇ ਗਾਡਰ ਲੱਦੇ ਹੋਏ ਸਨ। ਬਾਈਕ ਸਵਾਰ ਟਰਾਲੇ ਦੇ ਪਿੱਛੇ ਪਿੱਛੇ ਆ ਰਹੇ ਸਨ। ਅਚਾਨਕ ਟਰਾਲੇ ਨੇ ਬ੍ਰੇਕ ਮਾਰ ਦਿੱਤੀ। ਪਿੱਛੇ ਤੋਂ ਆ ਰਹੀ ਬਾਈਕ ਸਵਾਰ ਉਸ ਨਾਲ ਟਕਰਾ ਗਏ ਤੇ ਇਸ ਹਾਦਸੇ ਦੇ ਵਿੱਚ ਬਾਈਕ ਸਵਾਰ ਮਾਂ ਪੁੱਤ ਤੇ ਇੱਕ ਹੋਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਜਾਂਚ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਵੀ ਜੋ ਗੱਲ ਕਹੀ ਜਾ ਰਹੀ ਹੈ। ਉੱਥੇ ਪੁਲਿਸ ਦੇ ਵੱਲੋਂ ਟਰਾਲਾ ਚਾਲਕ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਅ, ਟਰਾਲਾ ਜੋ ਹੈ ਜਾ ਰਿਹਾ ਸੀ, ਉਸ ਦੇ ਵਿੱਚ ਲੋਹੇ ਦੇ ਗਾਡਰ ਅ, ਜੋ ਲੱਦੇ ਹੋਏ ਸਨ। ਅਚਾਨਕ ਉਸ ਦੇ ਵੱਲੋਂ ਬ੍ਰੇਕ ਮਾਰ ਦਿੱਤੀ ਗਈ, ਜਿਸ ਦੇ ਅ, ਸ਼ਿਕਾਰ ਮਾਂ ਪੁੱਤ ਤੇ ਇੱਕ ਉਹਨਾਂ ਦਾ ਜੋ ਲੜਕੇ ਦਾ ਦੋਸਤ ਹੈ ਉਹ ਸ਼ਿਕਾਰ ਹੋ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ।